ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਸੋਹਣੇ ਆਪਣੇ ਕੋਲ ਸੂਟ ਅਵੇਲੇਬਲ ਹੈ ਹੈਂਡ ਵਰਕ ਦੇ, ਬਹੁਤ ਸੋਹਣੇ ਵਰਕ ਕੀਤਾ ਹੋਇਆ ਸੂਟ। ਭੈਣੋ, ਜਿੱਦਾਂ ਹੁਣ ਮੈਰਿਜ ਫੰਕਸ਼ਨ ਗਾਹਾਂ ਸਟਾਰਟ ਹੋ ਰਹੇ ਆ, ਭੈਣਾਂ ਦੇ ਕਾਫੀ ਮੈਸੇਜ ਆ ਰਹੇ ਸੀਗੇ ਕਿ ਤੁਸੀਂ ਹੈਵੀ ਕਲੈਕਸ਼ਨ ਲੈ ਕੇ ਆਓ, ਕਿ ਜਾਗੋ ਦੇ ਲਈ, ਕਿਸੇ ਭੈਣ ਨੇ ਮੈਰਿਜ ਦੇ ਲਈ ਬਾਏ ਬਾਏ ਕਰਨਾ ਹੈ, ਮਹਿੰਦੀ ਲਈ, ਠੀਕ ਹੈ ਜੀ। ਅਲੱਗ-ਅਲੱਗ ਫੰਕਸ਼ਨ ਦੇ ਲਈ ਭੈਣਾਂ ਨੇ ਬਾਏ ਕਰਨਾ ਹੁੰਦਾ ਹੈ, ਤੇ ਸੋ ਭੈਣਾਂ ਨੂੰ ਹੁੰਦਾ ਕਿ ਸਾਨੂੰ ਵੱਧ ਤੋਂ ਵੱਧ ਕਲੈਕਸ਼ਨ ਦਿਖਾਓ ਕਿ ਤੁਹਾਨੂੰ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਆ ਡਿਮਾਂਡਿੰਗ ਹੋਵੇ। ਠੀਕ ਹੈ ਜੀ, ਕਲੈਕਸ਼ਨ ਕਾਫੀ ਲੈ ਕੇ ਆਏ ਆ ਹੁਣ ਆਪਾਂ। ਨੈਕਸਟ ਡੋਲਾ ਸਿਲਕ ਦਾ ਸੂਟ ਲੈ ਕੇ ਆਏ, ਆਲ ਓਵਰ ਸੂਟ ਰਹੇਗਾ ਪੰਜ ਮੀਟਰ, ਡੋਲਾ ਸਿਲਕ ਦਾ ਫੈਬਰਿਕ ਰਹੇਗਾ ਜੀ। ਬਹੁਤ ਸੋਹਣਾ ਇਹ ਵੀ ਸੂਟ ਹੋਊਗਾ। ਨੈਕਸਟ ਆ ਪਿਓਰ ਕਰੇਪ ਦਾ ਸੂਟ ਰਹੇਗਾ ਜੀ, ਨਾਲ ਪਿਓਰ ਚਨੌਨ ਦਾ ਦੁਪੱਟਾ ਰਹੇਗਾ। ਦੁਪੱਟਾ ਚੈੱਕ ਕਰੋ, ਦੁਪੱਟਾ ਸੂਟ ਦੀ ਗ੍ਰੇਸ ਨੂੰ ਕਿੰਨਾ ਵਧਾਉਂਦਾ ਆ। ਨੈਕਸਟ ਰੋਲੈਕਸ ਸਾਟਿਨ ਦਾ ਸੂਟ ਰਹੇਗਾ ਜੀ। ਰੋਲੈਕਸ ਸਾਟਿਨ ਦੇ ਵਿੱਚ ਬਹੁਤ ਸੋਹਣਾ ਫੈਬਰਿਕ ਰਹੇਗਾ, ਇਹ ਵੀ ਬਹੁਤ ਹੀ ਵਧੀਆ ਬਣਿਆ ਹੋਇਆ ਹੈ, ਆਲ ਓਵਰ ਫੈਬਰਿਕ ਰਹੇਗਾ, ਬਹੁਤ ਹੀ ਵਧੀਆ ਜੀ। ਚੈੱਕ ਕਰੋ, ਬਹੁਤ ਸੋਹਣਾ ਬਣਿਆ ਹੋਇਆ। ਨੈਕਸਟ ਆਹ ਬਨਾਰਸੀ ਦੇ ਵਿੱਚ ਰਹੇਗਾ, ਸਿਲਕ ਬਨਾਰਸੀ ਦਾ ਸੂਟ ਰਹੇਗਾ, ਇਹ ਵੀ ਆਲ ਓਵਰ ਪੰਜ ਮੀਟਰ ਸੂਟ ਰਹੇਗਾ ਸਿਲਕ ਬਨਾਰਸੀ ਦਾ। ਬਹੁਤ ਹੀ ਸੋਹਣਾ ਬਣਿਆ ਹੋਇਆ, ਚੈੱਕ ਕਰੀ ਚਲੋ। ਫੈਬਰਿਕ ਕਿੰਨਾ ਸੋਹਣਾ, ਬਹੁਤ ਹੀ ਪਿਆਰਾ ਜਿਹਾ ਫੈਬਰਿਕ ਆ, ਕਲਰ ਬਹੁਤ ਸੋਹਣੇ ਸੋਹਣੇ ਮਿੱਠੇ ਮਿੱਠੇ ਜਿਹੇ ਰੰਗ ਆ, ਕਲੈਕਸ਼ਨ ਬਹੁਤ ਹੀ ਸੋਹਣੀ ਆ ਜੀ। ਬਹੁਤ ਹੀ ਸੋਹਣੀ ਕਲੈਕਸ਼ਨ ਦੇ ਆ ਇਹ। ਇਹ ਮੈਨੂੰ ਪਰਸਨਲੀ ਵੀ ਬਹੁਤ ਹੀ ਪਸੰਦ ਆਏ, ਕਲਰ ਬਹੁਤ ਪਸੰਦ ਆਏ, ਪ੍ਰਿੰਟ ਬਹੁਤ ਹੀ ਸੋਹਣੇ ਆ, ਪ੍ਰਿੰਟ ਕਲਰ ਬਹੁਤ ਹੀ ਸੋਹਣੇ ਉੱਭਰ ਕੇ ਰੰਗ ਆਉਂਦੇ ਆ ਜੀ। ਨੈਕਸਟ ਆਹ ਪਿਓਰ ਟਿਸ਼ੂ ਦੇ ਵਿੱਚ ਅਵੇਲੇਬਲ ਆ ਫੈਬਰਿਕ, ਸੈਲਫ ਪ੍ਰਿੰਟ ਦਾ ਬਹੁਤ ਸੋਹਣਾ। ਨੈਕਸਟ ਆ ਵੈਲਵਟ ਆ ਗਈ ਜੀ, ਵੈਲਵਟ ਦਾ ਫੈਬਰਿਕ ਅਵੇਲੇਬਲ ਹੈ, ਆਲ ਓਵਰ ਸੂਟ ਤੁਸੀਂ ਵੈਲਵਟ ਦਾ, ਕੋਰੀਅਨ ਮਖਮਲ ਦੀ ਵੈਲਵਟ ਰਹੇਗੀ। ਠੀਕ ਹੈ ਜੀ, ਬਹੁਤ ਸੋਹਣਾ ਵੀ ਵੈਲਵਟ ਦੇ ਵਿੱਚ ਰਹੇਗਾ ਜੀ। ਕੋਰੀਅਨ ਮਖਮਲ ਵੈਲਵਟ ਦੇ ਵਿੱਚ ਸੂਟ ਅਵੇਲੇਬਲ ਹੋਏਗਾ। ਤੁਸੀਂ ਆਲ ਓਵਰ ਲੈਸ ਲੈ ਕੇ ਬਹੁਤ ਹੀ ਸੋਹਣਾ ਸਟਿਚ ਕਰਵਾ ਸਕਦੇ ਹੋ, ਲੈਸ਼ਿਸ ਵਗੈਰਾ ਲਗਵਾ ਕੇ ਇਹਨੂੰ ਰੈਡੀ ਕਰਵਾ ਸਕਦੇ ਹੋ। ਬਾਕੀ ਅਗਰ ਤੁਸੀਂ ਇਹਦੇ ਤੇ ਵਰਕ ਵੀ ਭੈਣੋ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਤੁਸੀਂ ਆਪਣੇ ਅਕੋਰਡਿੰਗ ਜਿੱਦਾਂ ਰੈਡੀ ਕਰਵਾਉਣਾ ਕਰਵਾ ਸਕਦੇ ਹੋ। ਨੈਕਸਟ ਆਹ ਬਹੁਤ ਸੋਹਣਾ ਸੂਟ ਅਵੇਲੇਬਲ ਹੈ ਜੀ। ਚੈੱਕ ਕਰੋ ਕਿੰਨੇ ਸੋਹਣਾ ਬਣਿਆ ਹੋਇਆ ਹੈ ਸੂਟ। ਜੋਰਜੱਟ ਸਾਟਿਨ ਇਹਨਾਂ ਦਾ ਫੈਬਰਿਕ ਰਹੇਗਾ ਜੀ, ਜੋਰਜੱਟ ਸਾਟਿਨ ਦੇ ਵਿੱਚ ਰਹੇਗਾ ਇਹ ਸੂਟ, ਬਹੁਤ ਹੀ ਸੋਹਣਾ। ਨੈਕਸਟ ਆਹ ਵਾਲਾ ਫੈਬਰਿਕ ਅਵੇਲੇਬਲ ਹੈ ਜੀ। ਨੈਕਸਟ ਜੋਰਜੱਟ ਦੇ ਵਿੱਚ ਫੈਬਰਿਕ, ਸੌਰੀ ਜੋਰਜੱਟ ਚ ਕਹਿਤਾ, ਬਹੁਤ ਸੋਹਣੇ ਕਰੇਪ ਦੇ ਵਿੱਚ ਫੈਬਰਿਕ ਵੇਲੇ, ਕੋਈ ਔਰਗੈਂਜ਼ਾ ਦਾ ਰਹੇਗਾ, ਕੋਈ ਡਿਸ਼ੀਨ ਚ ਰਹੇਗਾ। ਅਲੱਗ-ਅਲੱਗ ਫੈਬਰਿਕ ਦੇ ਵਿੱਚ ਹੈਂਡ ਵਰਕ ਦੇ ਸੂਟ ਹੋਣਗੇ। ਤੁਸੀਂ ਇਹਨਾਂ ਚੋਂ ਕੋਈ ਬਾਏ ਕਰਨਾ ਆ ਤੇ ਤੁਸੀਂ ਹੈਂਡ ਵਰਕ ਦੇ ਬਾਏ ਕਰ ਸਕਦੇ ਹੋ। ਇਹਨਾਂ ਦਾ ਫੈਬਰਿਕ ਸਭ ਦਾ ਅਲੱਗ ਰਹੇਗਾ, ਪ੍ਰਾਈਸ ਅਲੱਗ ਰਹੇਗਾ। ਤੁਸੀਂ ਆਪਣੇ ਅਕੋਰਡਿੰਗ ਫੈਬਰਿਕ ਪ੍ਰਾਈਸ ਬਾਰੇ ਪੁੱਛ ਸਕਦੇ ਹੋ। ਠੀਕ ਹੈ ਜੀ, ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਮੈਸੇਜ ਕਰਕੇ ਫੈਬਰਿਕ ਪ੍ਰਾਈਸ ਦੀ ਡਿਟੇਲ ਲੈ ਸਕਦੇ ਹੋ।
ਬਹੁਤ ਹੀ ਸੋਹਣੇ ਸੋਹਣੇ ਸੂਟ ਹੋਣਗੇ। ਨੈਕਸਟ ਆ ਵੈਲਵਟ ਦੇ ਵਿੱਚ ਬਹੁਤ ਸੋਹਣਾ ਵਰਕ ਕੀਤਾ ਹੋਇਆ ਹੈ, ਬਾਜ਼ੂ ਵਰਕ ਵੀ ਕੀਤਾ, ਘੇਰਾ, ਨੈਕ ਵਰਕ ਕਰਕੇ ਰੈਡੀ ਕੀਤਾ ਹੋਇਆ ਜੀ ਸੂਟ। ਨੈਕਸਟ ਆ ਬਹੁਤ ਸੋਹਣੇ ਹੋਣਗੇ ਜੀ boutique style suit. Next natural crepe ਦੇ ਵਿੱਚ ਆ ਗਏ ਜੀ। ਨੈਕਸਟ ਆ ਔਰਗੈਂਜ਼ਾ ਦੀ ਸ਼ਰਟ, ਦੁਪੱਟਾ ਔਰਗੈਂਜ਼ਾ ਦਾ ਰਹੇਗਾ, ਬਾਟਮ ਮਸਲੀਨ ਦੀ ਰਹੇਗੀ ਜੀ। ਟਾਈ ਐਂਡ ਡਾਈ ਦੇ ਵਿੱਚ ਸੂਟ ਅਵੇਲੇਬਲ ਹੈ। ਇਹ ਵੀ ਕਾਫੀ ਭੈਣਾਂ ਨੇ ਅੱਗੇ ਬਾਏ ਕੀਤੇ ਸੀਗੇ, ਤਾਂ ਦੁਬਾਰਾ ਲੈ ਕੇ ਆਏ ਆ ਇਹ ਕਲੈਕਸ਼ਨ। ਬਹੁਤ ਹੀ ਸੋਹਣੇ ਸੂਟ ਹੈ। ਨੈਕਸਟ ਆ ਵੈਲਵਟ ਆ ਗਈ ਜੀ। ਇਹ ਵੈਲਵਟ ਦਾ ਸੂਟ ਰਹੇਗਾ, ਆਲ ਓਵਰ ਵੈਲਵਟ ਰਹੇਗੀ, ਨੌ ਹਜ਼ਾਰ ਵੈਲ ਨੰਬਰ ਵਾਲੀ ਵੈਲਵਟ ਰਹੇਗੀ ਜੀ ਇਹ। ਨੈਕਸਟ ਆ ਨੈਚੁਰਲ ਕਰੇਪ ਦੇ ਵਿੱਚ ਸੂਟ ਅਵੇਲੇਬਲ ਆ ਭੈਣੋ। ਅਗਰ ਬਹੁਤ ਸੋਹਣਾ ਰਾਣੀ ਰਾਣੀ ਡਿਜ਼ਾਈਨ ਵਾਲੇ ਜਾਂ ਰਾਜਾ ਰਾਣੀ ਡਿਜ਼ਾਈਨ ਵਾਲੇ, ਅਗਰ ਤੁਸੀਂ ਇਹਨਾਂ 'ਚੋਂ ਬਾਈ ਕਰਨਾ, ਇਹ 'ਚੋਂ ਵੀ ਕਰ ਸਕਦੇ ਹੋ। ਨੈਕਸਟ ਆ ਔਰਗੈਂਜ਼ਾ ਦਾ ਸੂਟ ਰਹੇਗਾ ਜੀ, tie and three D suit ਹੋਏਗਾ, ਬਾਟਮ ਅਲੱਗ, ਸ਼ਰਟ ਅਲੱਗ ਤੇ ਦੁਪੱਟੇ ਦਾ ਅਲੱਗ ਕਲਰ ਹੁੰਦਾ ਹੈ ਜੀ ਇਹਦੇ ਵਿੱਚ। ਨੈਕਸਟ ਆ ਬਹੁਤ ਸੋਹਣੇ ਕਰੇਪ ਦੇ ਵਿੱਚ ਫੈਬਰਿਕ ਅਵੇਲੇਬਲ ਆ, ਬਹੁਤ ਸੋਹਣੇ ਵਰਕ ਵਾਲੇ ਸੂਟ ਆ, ਹੈਵੀ ਵਰਕ ਵਾਲੇ ਹੋਣਗੇ ਜੀ। ਨੈਕਸਟ ਆ ਬ੍ਰਾਈਡਲ ਸੂਟ ਆ ਗਏ ਜੀ, ਬਹੁਤ ਸੋਹਣਾ ਹੈਵੀ ਵਰਕ ਕੀਤਾ ਹੋਇਆ ਇਹਨਾਂ ਤੇ। Thank you.